ਦੋਸਤੋ, ਪੰਥ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਰਹੰਦ ਫਤਿਹ ਉੱਤੇ ਇੱਕ ਕਵਿਤਾ ਲਿਖੀ ਹੈ ਜੀ। ਗੁਰੂ ਜੀ ਨੇ ਥਾਪੜਾ ਦੇ ਕੇ ਤੋਰਿਆ ਪੰਜਾਬ ਵੱਲ ਸੀ, ਜ਼ਾਲਮਾਂ ਦੇ ਅੰਤ ਦਾ ਉਹ ਆਉਣ ਵਾਲਾ ਕੱਲ੍ਹ ਸੀ। ਇੱਥੇ ਲਾਲਚ ਤੇ ਬੇਈਮਾਨੀਆਂ ਹੋਏ ਇੱਕ ਮੱਤ ਸੀ, ਜ਼ੁਲਮ ਅਤੇ ਪਾਪ ਦੀ ਹੋਈ ਪਈ ਅੱਤ ਸੀ। ਮਾਧੋ ਦਾਸ ਬੈਰਾਗੀ ਤੋਂ ਉਹ ਬਣਿਆ ਸਿੰਘ ਬੰਦਾ ਸੀ, ਵਜ਼ੀਰ ਖਾਨ ਤੇ ਮੁਗਲਾਂ ਦਾ ਮੁਕਾਉਣ ਆਇਆ ਧੰਦਾ ਸੀ। ਜ਼ਾਲਮਾਂ ਤੇ ਵੈਰੀਆਂ ਦੇ ਸੀਨੇ ਖੰਡਾ ਲੈ ਕੇ ਚੜ੍ਹਿਆ ਸੀ, ਸੱਚ ਤੇ ਉਮੀਦ ਵਾਲਾ ਇੱਕ ਨਵਾਂ ਸੂਰਜ ਚੜ੍ਹਿਆ ਸੀ। ਗਰੀਬ ਤੇ ਗੁਲਾਮ ਕਈ ਆਜ਼ਾਦ ਵੀ ਕਰਾਏ ਸੀ, ਪਾੜ ਪਾੜ ਸੁੱਟ ਤੇ ਜੋ ਖੰਡੇ ਅੱਗੇ ਆਏ ਸੀ। ਜ਼ੁਲਮ ਦੇ ਸਤਾਇਆਂ ਨੂੰ ਬੰਦੇ ਆਪਣੇ ਨਾਲ ਮਿਲਾ ਲਿਆ, ਵੇਖਦਿਆਂ ਵੇਖਦਿਆਂ ਪੰਜਾਬ ਸਾਰਾ ਬੰਦੇ ਪਿੱਛੇ ਆ ਗਿਆ। ਮੁਗਲਾਂ ਖਿਲਾਫ ਐਲਾਨ ਜਦੋਂ ਜੰਗ ਵਾਲਾ ਕੀਤਾ ਸੀ, ਕਈ ਸੱਚੇ ਮੁਸਲਮਾਨਾਂ ਸਾਥ ਬੰਦੇ ਦਾ ਹੀ ਦਿੱਤਾ ਸੀ। ਮੁਗਲਾਂ ਦੀ ਫੌਜ ਲੱਖਾਂ, ਭਾਵੇਂ ਸਿੱਖਾਂ ਦੀ ਗਿਣਤੀ ਥੋੜ੍ਹੀ ਸੀ, 1.25 ਲੱਖ ਨਾਲ ਇੱਕ ਵਾਲੀ ਗੱਲ ਬੰਦੇ ਦੇ ਮਨ ਵਿੱਚ ਦੌੜੀ ਸੀ। ਵਜ਼ੀਰ ਖਾਨ ਕਹਿੰਦਾ, ਗੁਰੂ ਦੇ ਬੱਚਿਆਂ ਇੱਥੇ ਫਤਿਹ ਬੁਲਾਈ ਸੀ, ਗੱਲ ਮੇਰੀ ਮੰਨੀ ਨਹੀਂ, ਤਾਂ ਹੀ ਨੀਹਾਂ 'ਚ ਜਾਨ ਗਵਾਈ ਸੀ। ਬੰਦਾ ਕਹਿੰਦਾ, ਜ਼ਾਲਮਾ ਇੱਥੋਂ ਹੁਣ ਤੂੰ ਨਹੀਂ ਜ਼ਿੰਦਾ ਜਾਵੇਂਗਾ, ਬੱਚਿਆਂ ਨੂੰ ਤਾਂ ਡਰਾ ਨਹੀਂ ਸਕਿਆ, ਬੰਦੇ ਨੂੰ ਕੀ ਡਰਾਵੇਂਗਾ। ਇੰਨਾ ਕਹਿੰਦਿਆਂ ਸਿੰਘਾਂ ਨੇ ਪੂਰੀ ਸਲਤਨਤ ਨੂੰ ਹਿਲਾ ਦਿੱਤਾ, ਹੰਕਾਰੀ ਸ਼ਾਸਕ ਅਤੇ ਫੌਜ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਵਜ਼ੀਰ ਖਾਨ ਦਾ ਸਿਰ ਸਿੰਘਾਂ ਨੇ ਇੱਕ ਝਟਕੇ ਵਿੱਚ ਲਾਹ ਦਿੱਤਾ, ਬੋਲੇ ਸੋ ਨਿਹਾਲ ਜੈਕਾਰਾ ਫੇਰ ਦੁਬਾਰਾ ਲਾ ਦਿੱਤਾ।